ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਬੀਤੇ ਦਿਨੀ ਇੱਕ ਮਾਮਲਾ ਬੜਾ ਹੀ ਗੰਭੀਰਤਾ ਨਾਲ ਕਈ ਚੈਨਲਾਂ ਨੇ ਚਲਾਇਆ, ਜਿਹਦੇ 'ਚ ਇੱਕ ਭੈਣ ਜਿਹਦਾ ਨਾਂ ਸਿਮਰਨਜੀਤ ਕੌਰ ਗਿੱਲ ਹੈ, ਜੋ ਕਿ ਬਤੌਰ ਪੇਸ਼ਾ ਇੱਕ ਵਕੀਲ ਨੇ, ਉਹਨਾਂ ਦਾ ਇੱਕ ਡਿਸਪਿਊਟ ਮਾਈਨਿੰਗ ਵਾਲਿਆਂ ਨਾਲ ਜਾਂ ਫਿਰ ਕਹਿ ਲਈਏ ਕਿ ਟਿੱਪਰ ਚਾਲਕਾਂ ਨਾਲ ਹੋ ਗਿਆ ਸੀਗਾ, ਜਿਹਦੇ ਚੱਲਦਿਆਂ ਕਾਫੀ ਵੱਡਾ ਵਿਵਾਦ ਲੁਧਿਆਣਾ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਿਆ। ਬਹੁਤ ਵੱਡੇ ਵੱਡੇ ਬਿਆਨ ਭੈਣ ਸਿਮਰਨਜੀਤ ਕੌਰ ਗਿੱਲ ਵੱਲੋਂ ਵੀ ਆਏ ਔਰ ਟਿੱਪਰ ਚਾਲਕਾਂ ਵੱਲੋਂ ਵੀ ਕਾਫੀ ਜਿਹੜੇ ਆ ਬਿਆਨ ਸਾਂਝੇ ਕੀਤੇ ਗਏ। ਔਰ ਇਸ ਵਕਤ ਅਸੀਂ ਹਲਕਾ ਸਾਹਨੇਵਾਲ ਦੇ ਵਿੱਚ ਮੌਜੂਦ ਹਾਂ ਸਮਾਜ ਸੇਵਕ ਭੋਲਾ ਸਿੰਘ ਜੀ ਦੇ ਦਫ਼ਤਰ ਵਿਖੇ, ਜਿੱਥੇ ਉਹਨਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕਰਾਂਗੇ ਕਿ ਇਹ ਕੀ ਪੂਰਾ ਮਾਮਲਾ ਆ ਔਰ ਅੱਜ ਉਹਨਾਂ ਨੇ ਵਿਸ਼ੇਸ਼ ਤੌਰ ਤੇ ਸਾਨੂੰ ਆਪਣੇ ਦਫ਼ਤਰ ਬੁਲਾਇਆ ਕਿ ਤਾਂ ਕਿ ਉਹ ਟਿੱਪਰ ਚਾਲਕਾਂ ਦੇ ਹੱਕ ਦੇ ਵਿੱਚ ਆਪਣੀ ਗੱਲ ਰੱਖ ਸਕਣ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਟਿੱਪਰ ਚਾਲਕਾਂ ਦੇ ਵੀ ਬੱਚੇ ਨੇ, ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਨੇ ਵੀ ਆਪਣਾ ਪਰਿਵਾਰ ਪਾਲਣਾ ਹੈ। ਜੇ ਟਿੱਪਰ ਰੁਕ ਜਾਣਗੇ ਤਾਂ ਫਿਰ ਉਹ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਕਿਸ ਕਿਵੇਂ ਕਰਨਗੇ? ਅਗਲੀ ਗੱਲਬਾਤ ਭੋਲਾ ਸਿੰਘ ਜੀ ਦੇ ਨਾਲ। ਭੋਲਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਲਾ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਲੁਧਿਆਣਾ ਪ੍ਰਾਈਮ ਤੇ ਔਰ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਜਿਹੜਾ ਮਾਈਨਿੰਗ ਨੂੰ ਔਰ ਟਿੱਪਰ ਚਾਲਕਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਵਿਵਾਦ ਇਸ ਵੇਲੇ ਚੱਲ ਰਿਹਾ। ਮੈਡਮ ਸਿਮਰਨਜੀਤ ਕੌਰ ਗਿੱਲ ਨੇ, ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਲਾਏ ਨੇ ਕਿ ਧੱਕਾਸ਼ਾਹੀ ਕੀਤੀ ਜਾਂਦੀ ਹੈ ਮਾਈਨਿੰਗ ਵਾਲਿਆਂ ਵੱਲੋਂ, ਟਿੱਪਰ ਚਾਲਕਾਂ ਵੱਲੋਂ, ਔਰਤਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਅਨੂਪ ਜੀ ਤੁਹਾਡਾ ਧੰਨਵਾਦ ਆ। ਮਾਈਨਿੰਗ ਨੂੰ ਲੈ ਕੇ ਜਿਹੜਾ ਮੁੱਦਾ ਚੱਲ ਰਿਹਾ ਨਾ ਜੀ, ਸਿਮਰਜੀਤ ਕੌਰ ਗਿੱਲ ਜਿਹੜੇ ਐਡਵੋਕੇਟ ਨੇ ਮੈਡਮ ਗੌਂਸਗੜ੍ਹ ਪਿੰਡ ਤੋਂ, ਪਹਿਲਾਂ ਤਾਂ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਹੈਗਾ ਕਿ ਇਲਜ਼ਾਮ ਲਾਣਾ ਕਿਹਦੇ ਤੇ ਆ।
ਜੀ,
ਪਹਿਲਾਂ ਉਹਨਾਂ ਨੇ ਇਲਜ਼ਾਮ ਲਾਇਆ ਟਿੱਪਰ ਵਾਲਿਆਂ ਤੇ, ਜੋ ਦੂਜੇ ਮਹੀਨੇ ਦੇ ਵਿੱਚ ਦਸ ਤਰੀਕ ਨੂੰ ਇਹਨਾਂ ਨੇ ਇਕੱਠ ਕਰਕੇ ਟਿੱਪਰਾਂ ਦਾ ਰਾਹ ਰੋਕਿਆ, ਟਿੱਪਰਾਂ ਦਾ ਰਾਹ ਰੋਕਿਆ ਵਾ।
ਹੂੰ
ਉਹ ਇਲਜ਼ਾਮ ਲਾਉਂਦੇ ਕਿ ਟਿੱਪਰਾਂ ਵਾਲੇ ਮਾਈਨਿੰਗ ਕਰਦੇ ਆ। ਉਹਦੇ ਵਿੱਚ ਅਸੀਂ ਆਵਾਜ਼ ਬਣ ਕੇ, ਮੈਂ ਲੋਕਾਂ ਦੀ ਡਰਾਈਵਰਾਂ ਦੀ ਆਵਾਜ਼ ਬਣ ਕੇ ਇਹ ਗੱਲ ਜ਼ਰੂਰ ਰੱਖੀ ਸੀਗੀ ਕਿ ਟਿੱਪਰ ਵਾਲੇ ਮਾਈਨਿੰਗ ਨਹੀਂ ਕਰਦੇ ਹੈਗੇ, ਮਾਈਨਿੰਗ ਕਰਦੇ ਹੋਣਗੇ ਜਿਹੜੇ ਮਾਈਨਿੰਗ ਵਿਭਾਗ ਦੇ ਬੰਦੇ ਆ, ਟਿੱਪਰ ਵਾਲੇ ਤਾਂ ਪੈਸੇ ਦੇ ਕੇ ਭਰਦੇ ਨੇ।
ਹੂੰ
ਅਸੀਂ ਉਹਦੇ ਵਿੱਚ ਕੀ ਕਰ ਸਕਦੇ ਹਾਂ ਦੱਸੋ? ਅਸੀਂ ਪਰਚੀ ਲੈਂਦੇ ਹਾਂ, ਬਕਾਇਦਾ ਪਿੰਡਾਂ ਦੇ ਵਿੱਚੋਂ ਲੰਘਦੇ ਹਾਂ, ਪਿੰਡਾਂ 'ਚੋਂ ਵੀ ਪਰਚੀ ਲਈਦੀ ਆ।
ਹੂੰ
ਉਸ ਤੋਂ ਬਾਅਦ ਮੈਡਮ ਜੀ ਨੇ ਇਲਜ਼ਾਮ ਲਾਤਾ ਪਿੰਡਾਂ ਵਾਲਿਆਂ ਤੇ, ਜਿਹੜੇ ਲੋਕ ਉੱਥੇ ਜ਼ਮੀਨਾਂ ਦੇ ਮਾਲਕ ਨੇ।
ਹੂੰ ਹੂੰ
ਫਿਰ ਉਹਨਾਂ ਨੇ ਇਲਜ਼ਾਮ ਲਾਇਆ ਪ੍ਰਸ਼ਾਸਨ ਤੇ ਕਿ ਪ੍ਰਸ਼ਾਸਨ ਨਾਲ ਮਿਲਿਆ ਹੋਇਆ।
ਹੂੰ
ਫਿਰ ਉਹਨਾਂ ਨੇ ਇਲਜ਼ਾਮ ਲਾਇਆ ਤਾ ਹੈਗਾ ਮੰਤਰੀਆਂ ਤੇ।
ਹੂੰ
ਹੁਣ ਦੇਖੋ, ਜਦੋਂ ਮੈਡਮ ਨੂੰ ਇਹ ਸਾਰਾ ਕੁਝ ਪਤਾ ਹੀ ਨਹੀਂ ਹੈਗਾ ਕਿ ਇਲਜ਼ਾਮ ਲਾਣਾ ਕਿਹਦੇ ਤੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਨਾ ਕਰਨ ਇਹ ਗੱਲ, ਕਰਨ ਜਾ ਕੇ ਟੱਕ ਤੇ ਜਾਣ, ਉੱਥੇ ਬਕਾਇਦਾ ਜੇਈ ਬੈਠਾ ਹੋਇਆ ਜੀ, ਜ਼ਮੀਨਾਂ ਦੀ ਫਰਦਾਂ ਚੈੱਕ ਕਰਨ ਲੈ ਜਾਣ ਪਟਵਾਰੀ ਨਾਲ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੂੰ ਹੂੰ
ਜੇ ਉਹਨਾਂ ਨੂੰ ਨਹੀਂ ਪਤਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਿੰਦੇ ਹਾਂ, ਗਿੱਲ ਰੋਡ ਤੇ ਮਾਈਨਿੰਗ ਵਿਭਾਗ ਦਾ ਦਫ਼ਤਰ ਆ, ਉੱਥੇ ਜਾਣ, ਉੱਥੇ ਚੈੱਕ ਕਰਨ ਕਿ ਆਪ ਉਹਨਾਂ ਨੂੰ ਕਿਹਨੇ ਅਧਿਕਾਰ ਦੇ ਦਿੱਤਾ ਕਿ ਇੱਕ ਡੀਟੀਓ ਬਣ ਕੇ ਕਾਗਜ਼ ਚੈੱਕ ਕਰਨੇ ਗੱਡੀਆਂ ਦੇ ਜਾਂ ਮਾਈਨਿੰਗ ਹੋ ਰਹੀ ਆ, ਇਹ ਚੀਜ਼ਾਂ ਰੋਕਣੀਆਂ।
ਹੂੰ ਤੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਬੱਬ ਹੋ ਸਕਦਾ, ਜੇ ਉਹਨਾਂ ਨੂੰ ਪਰੇਸ਼ਾਨੀ ਹੋਈ ਤੇ ਤਾਂ ਫਿਰ ਉਹਨਾਂ ਨੂੰ ਇਹ ਸਾਰੇ ਕਦਮ ਚੱਕਣੇ ਪਏ ਹੋਣਗੇ?
ਬਿਲਕੁਲ, ਜੇ ਉਹਨਾਂ ਨੂੰ ਕੋਈ ਪਰੇਸ਼ਾਨੀ ਆ, ਅਸੀਂ ਉਹਦਾ ਹੱਲ ਕਰ ਦਿੰਦੇ।
ਹੂੰ
ਟਿੱਪਰ ਵਾਲਿਆਂ ਨੂੰ ਕੋਈ ਸਮਾਂ ਦਿੱਤਾ ਜਾਵੇ, ਜਿੱਦਾਂ ਹੁਣ ਪਿੱਛੇ ਜੇ ਪ੍ਰਸ਼ਾਸਨ ਨੇ ਟਿੱਪਰ ਵਾਲਿਆਂ ਦੀ ਤਿੰਨ ਘੰਟੇ ਸਵੇਰੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਨੋ ਐਂਟਰੀ ਕਰਤੀ ਆ, ਸ਼ਾਮ ਨੂੰ ਕਰਤੀ ਆ, ਐਦਾਂ ਦਾ ਕੋਈ ਟਾਈਮ ਬਣਾ ਸਕਦੇ ਸੀਗੇ, ਪਰ ਉਹ ਆਪ ਹੀ ਮੁਹਾਰੇ ਹੋ ਕੇ, ਮੂਹਰੇ ਹੋ ਕੇ ਗੱਡੀਆਂ ਰੋਕਦੇ ਨੇ ਕਿ ਨਜਾਇਜ਼ ਮਾਈਨਿੰਗ ਕਰਦੇ ਆ।
ਹੂੰ
ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਜਾਂ ਇਹ ਨਾ ਰੋਕੋ, ਜੇ ਮਾਈਨਿੰਗ ਹੋ ਰਹੀ ਆ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਪਰ ਉੱਥੇ ਜਾਣ ਨਾ ਵਿਭਾਗ, ਮਾਈਨਿੰਗ ਵਿਭਾਗ ਦੇ ਦਫ਼ਤਰ ਜਾਣ, ਵੱਡੇ ਅਫਸਰ ਨੇ।
ਹੂੰ
ਜੇ ਮਾਈਨਿੰਗ ਅਨੂਪ ਜੀ ਹੁੰਦੀ ਹੋਊਗੀ ਨਾ, ਤਾਂ ਉਹ ਜੇਈ ਦੇ ਉੱਤੇ ਪਰਚਾ ਬਣੂਗਾ, ਨਾ ਕਿ ਲੋਕਾਂ ਦੇ ਉੱਤੇ। ਹੁਣ ਦੂਜੇ ਪਿੰਡ ਤੋਂ ਦੂਜੇ ਪਿੰਡ ਦੇ ਵਿੱਚ ਜਾ ਕੇ ਇੱਕ ਟਿੱਪਰ ਰੋਕਣਾ, ਝਗੜਾ ਕਰਨਾ, ਇਹ ਕਿਹੜੀਆਂ ਚੰਗੀਆਂ ਗੱਲਾਂ ਨੇ?
ਹੂੰ
ਬੀਬਾ ਜੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਮਾਈਨਿੰਗ ਦੇ ਵਿਭਾਗ ਜਾਣ, ਦਫ਼ਤਰ ਦੇ ਜੇਈ ਨਾਲ ਗੱਲ ਕਰਨ, ਉਸ ਤੋਂ ਵੱਡੇ ਉੱਪਰ ਅਫਸਰ ਉਹਨਾਂ ਨਾਲ ਗੱਲ ਕਰਨ।
ਹੂੰ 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 ਹੂੰ
ਇੱਥੇ ਸਾਰੇ ਹੀ ਸੁਣਦੇ ਆ ਜੀ, ਪੁਲਿਸ ਪ੍ਰਸ਼ਾਸਨ ਵੀ ਸੁਣ ਰਿਹਾ ਵਾ, ਮੰਤਰੀ ਵੀ ਸੁਣ ਰਿਹਾ, ਐਮ ਐਲ ਏ ਵੀ ਸੁਣ ਰਹੇ ਆ, ਸਾਰਿਆਂ ਨੂੰ ਪਤਾ ਵੀ ਇੱਕ ਲੀਗਲ ਚੱਲ ਰਹੀ ਆ, ਬਕਾਇਦਾ ਪਰਚੀਆਂ ਵਾਲੀ ਚੱਲ ਰਹੀ ਆ।
ਹੂੰ ਹੂੰ
ਔਰ
ਤੇ ਜਿੱਦਾਂ ਤੁਸੀਂ ਗੱਲ ਕੀਤੀ ਕਿ ਲੀਗਲ ਚੱਲ ਰਹੀ ਹੈ, ਵੀਡੀਓ ਬਹੁਤ ਜ਼ਿਆਦਾ viral ਹੋਈ ਸੀਗੀ ਜਿਹਦੇ ਵਿੱਚ ਸਿਮਰਨਜੀਤ ਕੌਰ ਤੇ ਹੱਥ ਚੱਕਦੇ ਦੇਖੇ ਗਏ ਸੀਗੇ ਟਿੱਪਰ ਚਾਲਕ, ਉਹ ਉਸ ਨੂੰ ਫਿਰ ਕਿਸ ਤਰ੍ਹਾਂ ਦੇਖਦੇ ਹੋ? ਉਹ ਹਿੰਸਾ ਨੂੰ ਸਹੀ ਸਮਝਦੇ ਹੋ?
ਬਿਲਕੁਲ ਜੀ, ਜੇ ਆਪਾਂ ਕਿਸੇ ਵੀ ਦੂਜੇ ਦੇ ਜਾ ਕੇ ਆਪਾਂ ਗਲ ਪਾਵਾਂਗੇ ਤਾਂ ਅਗਲਾ ਵੀ ਗਲ ਪਊਗਾ ਹੀ।
ਹੂੰ
ਉਸ ਸਮੇਂ ਅਸੀਂ ਨਹੀਂ ਉੱਥੇ ਮੌਜੂਦ ਸੀ, ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਵਾਰਦਾਤ ਹੋਈ ਆ। ਜਦੋਂ ਆਪਾਂ ਕਿਸੇ ਬੰਦੇ ਨੂੰ ਇੱਕ ਡਿਪਰੈਸ਼ਨ ਪਾ ਦਿੰਦੇ ਆ ਨਾ ਕਿ ਹਾਂ ਤੈਨੂੰ ਮੈਂ ਕੰਮ ਹੀ ਨਹੀਂ ਕਰਨ ਦੇਣਾ ਗਾ, ਜਾਂ ਉਹਨੂੰ ਝਗੜਾ ਕਰਦੇ ਆ, ਤਾਂ ਹੱਥੋਂ ਪਾਈ 'ਚ ਬਹੁਤ ਕੁਝ ਹੁੰਦਾ ਵਾ।
ਹੂੰ ਹੂੰ
ਭੈਣ ਆ ਸਾਡੀ ਉਹ, ਜੇ ਉਹਨਾਂ ਨਾਲ ਗਲਤ ਹੋਇਆ ਬਣਦੀ ਕਾਰਵਾਈ ਉਹਨਾਂ 'ਤੇ ਵੀ ਹੋਣੀ ਚਾਹੀਦੀ ਆ, ਇਹ ਨਹੀਂ ਵੀ ਨਹੀਂ।
ਹੂੰ
ਇੱਕ ਨਾ ਅਸੀਂ ਪਰਚੀਆਂ ਮੈਂ ਪਿੱਛੇ ਜੇ ਵੀ ਦਿਖਾਇਆ ਸੀ, ਲੋਕ ਬਹੁਤ ਸੋਸ਼ਲ ਮੀਡੀਆ 'ਤੇ ਕਹਿੰਦੇ ਸੀ ਕਿ ਇਹ ਪੈਸੇ ਲੈ ਕੇ ਬੋਲਦੇ ਨੇ, ਕਿ ਮੈਂ ਉਹਨਾਂ ਤੋਂ ਪੈਸੇ ਲੈਣਾ ਟਿੱਪਰ ਵਾਲਿਆਂ ਤੋਂ, ਜਦ ਕਿ ਮੇਰਾ ਕੋਈ ਕੰਮ ਨਹੀਂ ਹੈਗਾ ਉੱਥੇ ਟਿੱਪਰ ਵਾਲਿਆਂ ਦਾ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ ਹੂੰ
ਅਤੇ ਮੈਂ ਤੁਹਾਨੂੰ ਨਾ ਪਰਚੀਆਂ ਦਿਖਾ ਦਿੰਦਾ ਵਾਂ, ਤੁਸੀਂ ਇਹ ਆਪਣੇ ਮਾਧਿਅਮ ਰਾਹੀਂ ਦਿਖਾ ਸਕਦੇ ਹੋ ਪਰਚੀਆਂ।
ਹੂੰ
ਇਹ ਪਰਚੀਆਂ ਇੱਦਾਂ ਦੀਆਂ ਪਰਚੀਆਂ ਨੇ, ਇਹ ਚੌਵੀ ਤਰੀਕ ਸਤਾਈ ਤਰੀਕ ਚੌਥੇ ਮਹੀਨੇ ਦੀ ਆ ਜੀ, ਆਹ ਦੇਖ ਲਓ, ਆਹ ਦੋ ਹਜ਼ਾਰ ਪੱਚੀ ਦੀ।
ਹੂੰ ਹੂੰ
ਇਦਾਂ ਦੀਆਂ ਪਰਚੀਆਂ ਕੱਟਦੇ ਨੇ ਜਦੋਂ ਪਿੰਡਾਂ ਵਿੱਚ ਹੀ ਲੰਘਦੇ ਆਪਾਂ।
ਹੂੰ
ਤੇ ਮੈਡਮ ਨੇ ਇੱਕ ਇੰਟਰਵਿਊ ਰਾਹੀਂ ਕਿਹਾ ਸੀਗਾ ਕਿ ਨਵੀਆਂ ਪਰਚੀਆਂ ਕੋਈ ਦਿਖਾਓ। ਆਹ ਨਵੀਂ ਪਰਚੀ ਦਿਖਾਤੀ ਤੁਹਾਨੂੰ ਮੈਂ। ਪਹਿਲਾਂ ਮੈਂ ਪੁਰਾਣੀਆਂ ਪਰਚੀਆਂ ਦਿਖਾਉਂਦਾ ਸੀਗਾ। ਮੈਂ ਇਹ ਨਹੀਂ ਕਹਿੰਦਾ ਵੀ ਗਲਤ ਮੈਡਮ ਨਾਲ ਹੋਇਆ ਜਾਂ ਕੁੱਟਮਾਰ ਹੋਈ ਆ, ਉਹਦੀ ਅਸੀਂ ਵੀ ਨਿੰਦਾ ਕਰਦੇ ਹਾਂ ਕਿ ਇਦਾਂ ਨਹੀਂ ਹੋਣਾ ਚਾਹੀਦਾ।
ਹੂੰ
ਪਰ ਮੈਡਮ ਨੂੰ ਅਧਿਕਾਰ ਕਿਸ ਬੰਦੇ ਨੇ ਦੇਤਾ, ਕਿਸ ਅਫਸਰ ਨੂੰ? ਆਪ ਹੀ ਡੀਟੀਓ ਬਣ ਗਏ, ਆਪ ਹੀ ਪੁਲਿਸ ਪ੍ਰਸ਼ਾਸਨ ਬਣ ਗਏ, ਆਪ ਹੀ ਐਮਐਲਏ ਬਣ ਗਏ। ਇਹ ਸਾਰਾ ਕੁਝ ਉਹਨਾਂ ਦੀ ਵਜ੍ਹਾ ਕਰਕੇ ਹੋ ਰਿਹਾ ਵਾ। ਪਿਛਲੇ ਵੀਹ ਸਾਲਾਂ ਤੋਂ ਕੰਮ ਚੱਲ ਰਿਹਾ ਜੀ, ਉਹਦੇ ਨਹੀਂ ਉਹ ਇੱਥੇ ਆਏ। ਅੱਜ ਹੀ ਦੋ ਮਹੀਨਿਆਂ 'ਚ ਐਸਾ ਕੀ ਉਹਨਾਂ ਨੂੰ ਮਿਲ ਗਿਆ ਕਿ ਹਾਂ ਇਹ ਮੈਨਿੰਗ ਹੋ ਰਹੀ ਆ, ਇਹਨੂੰ ਰੋਕਣਾ ਵਾ। ਅਸੀਂ ਨਹੀਂ ਰੋਕਦੇ ਉਹਨਾਂ ਨੂੰ, ਉਹ ਜਾਣ ਜਾ ਕੇ ਰੋਕਣ, ਪਰ ਟਿੱਪਰ ਵਾਲਿਆਂ ਦਾ ਘਿਰਾਓ ਕਰਨਾ ਜਾਂ ਟਿੱਪਰ ਵਾਲਿਆਂ ਨੂੰ ਪਿੰਡਾਂ ਵਿੱਚੋਂ ਲੰਘਣ ਦੇਣਾ ਇਹ ਗਲਤ ਆ।
ਹੂੰ
ਮੈਂ ਕੋਈ ਟਿੱਪਰ ਦਾ ਕੰਮ ਨਹੀਂ ਕਰਦਾ ਹੈਗਾ, ਤੁਹਾਡੇ ਮਾਧਿਅਮ ਰਾਹੀਂ ਦੱਸ ਦਿੰਦਾ ਵਾਂ। ਕੋਈ ਦੂਜਾ ਨਹੀਂ, ਮੇਰਾ ਸ਼ਹਿਰ ਦੇ ਵਿੱਚ ਕੰਮ ਆ। ਮੈਂ ਇੱਕ ਸਮਾਜ ਦੀ ਸੇਵਾ ਕਰਦਾ। ਟਿੱਪਰ ਵਾਲਿਆਂ ਨੇ ਮੈਨੂੰ ਕਿਹਾ ਕਿ ਸਾਡੀ ਮਦਦ ਲਈ ਕੋਈ ਆ ਨਹੀਂ ਰਿਹਾਗਾ, ਸਾਡੇ ਹੱਕ ਦੀ ਕੋਈ ਆਵਾਜ਼ ਨਹੀਂ ਚੱਕ ਰਿਹਾ।
ਹੂੰ
ਤੁਹਾਡੇ ਮਾਧਿਅਮ ਰਾਹੀਂ ਇਹੀ ਆਵਾਜ਼ ਬੁਲੰਦ ਹੋ ਰਹੀ ਆ ਕਿ ਜੇ ਮੈਨਿੰਗ ਹੋ ਰਹੀ ਆ ਤਾਂ ਜਾ ਕੇ ਉੱਥੇ ਜਈ ਨਾਲ ਗੱਲ ਕਰੋ, ਪਟਵਾਰੀਆਂ ਨੂੰ ਲੈ ਜਾਓ, ਜਾ ਕੇ ਉੱਥੇ ਗੱਲ ਕਰੋ।
ਹੂੰ ਹੂੰ
ਟਿੱਪਰ ਵਾਲਿਆਂ ਦਾ ਰਾਹ ਰੋਕਣਾ ਇਹ ਗਲਤ ਆ। ਪ੍ਰਸ਼ਾਸਨ ਨੂੰ ਦੱਸੋ ਜੇ ਗਲਤ ਹੋ ਰਿਹਾ। ਜੇ ਤੁਹਾਡੇ ਨਾਲ ਕੋਈ ਗਲਤ ਹੋਇਆ ਉਹ ਵੀ ਪ੍ਰਸ਼ਾਸਨ ਨੂੰ ਦੱਸੋ ਤੁਸੀਂ।
ਹੂੰ
ਪਰ ਆਪ ਕਿਸੇ ਦੇ ਮੂਹਰੇ ਖੜ ਕੇ ਆਪਣੇ ਆਪ ਨੂੰ ਮੁਹਾਰੇ ਇਹ ਚੀਜ਼ਾਂ ਕਰਨਾ ਇਹ ਗਲਤ ਹੋ ਰਿਹਾ।
ਹੂੰ ਤੇ ਜਿਸ ਤਰ੍ਹਾਂ ਤੁਸੀਂ ਹੁਣ ਕਹਿ ਰਹੇ ਹੋ ਕਿ ਉਹ ਬਤੌਰ ਪੇਸ਼ਾ ਵਕੀਲ ਨੇ, ਤੇ ਕੀ ਲੱਗਦਾ ਕਿ ਕਿਤੇ ਨਾ ਕਿਤੇ ਉਹ ਆਪਣੇ ਕਾਨੂੰਨ ਦੇ ਗਿਆਨ ਦੀ ਜਿਹੜੀ ਆ ਦੁਰਵਰਤੋਂ ਕਰ ਰਹੇ ਨੇ?
ਬਿਲਕੁਲ ਜੀ। ਹੁਣ ਦੱਸੋ, ਉਹਨਾਂ ਦੇ ਘੱਟੋ ਘੱਟ ਚਾਲੀ ਤੋਂ ਪੰਜਾਹ ਕੇਸ ਤਾਂ ਹੁਣ ਲੜਦੇ ਹੀ ਹੋਣਗੇ ਮਹੀਨੇ ਦੇ ਵਿੱਚ।
ਹੂੰ
ਉਹਨਾਂ ਨੂੰ ਲੱਖ ਰੁਪਏ ਦੇ ਹਿਸਾਬ ਨਾਲ ਆਮਦਨ ਵੀ ਆਉਂਦੀ ਹੋਊਗੀ।
ਹੂੰ
ਉਹ ਕਿੰਨਾ ਕੁ ਟੈਕਸ ਭਰਦੇ ਆ ਜੀ? ਲੋਕਾਂ ਨੂੰ ਹਾਂ ਗੱਲਾਂ ਉਹ ਖੁਦ ਪੁੱਛਦੇ ਨੇ ਕਿ ਇਹਨਾਂ ਦੇ ਜੀ ਆਰਸੀ ਦੀ ਇੰਸ਼ੋਰੈਂਸ ਹੈ ਨਹੀਂ ਗੀ, ਪ੍ਰਦੂਸ਼ਣ ਹੈ ਨਹੀਂ ਗਾ, ਗੱਡੀਆਂ ਹਰਿਆਣਾ ਨੰਬਰ ਆ, ਯੂਪੀ ਨੰਬਰ ਆ।
ਹੂੰ
ਅੱਜ ਕੱਲ੍ਹ ਗੱਡੀਆਂ ਇੱਧਰ ਉੱਧਰ ਚੱਲਦੀਆਂ ਰਹਿੰਦੀਆਂ ਜੀ।
ਹੂੰ
ਬੰਦਾ ਪੂਰੇ ਕਾਗਜ਼ ਲੈ ਕੇ ਗੱਡੀ ਇੱਧਰ ਚਲਾਉਂਦਾ ਹੁੰਦਾ, ਉੱਦਾਂ ਨਹੀਂ ਚਲਾਉਂਦਾ।
ਬਿਲਕੁਲ।
ਹੈ ਨਾ ਜੀ? ਤੇ ਮੈਡਮ ਆਪ ਕਾਨੂੰਨ ਨੂੰ ਹੱਥ 'ਚ ਲੈ ਰਹੇ ਆ, ਉਹ ਗਲਤ ਆ, ਉਹਦੀ ਅਸੀਂ ਨਿੰਦਾ ਕਰਾਂਗੇ। ਜੇ ਮੈਡਮ ਨੂੰ ਕੋਈ ਪ੍ਰੋਬਲਮ ਆ, ਉਹ ਪ੍ਰਸ਼ਾਸਨ ਕੋਲ ਜਾਵੇ, ਬੈਠ ਕੇ ਉਹਦਾ ਹੱਲ ਹੋਵੇ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਤੁਸੀਂ ਹੁਣ ਜਿੱਦਾਂ ਟਿੱਪਰ ਚਾਲਕਾਂ ਦੇ ਹੱਕ 'ਚ ਬੋਲ ਰਹੇ ਹੋ, ਕਿਤੇ ਨਾ ਕਿਤੇ ਬਿਆਨ ਇੱਕ ਤਰਫਾ ਜਿਹਾ ਹੁੰਦਾ ਦਿਖਾਈ ਦੇ ਰਿਹਾ ਕਿ ਤੁਸੀਂ ਸਿਰਫ ਟਿੱਪਰ ਚਾਲਕਾਂ ਦਾ ਹੱਕ ਜਿਹੜਾ ਪੂਰ ਰਹੇ ਹੋ, ਲੇਕਿਨ ਉੱਥੇ ਹੀ ਇੱਕ ਪਾਸੇ ਤੁਸੀਂ ਸਿਮਰਨਜੀਤ ਕੌਰ ਗਿੱਲ ਨੂੰ ਭੈਣ ਕਹਿ ਰਹੇ ਹੋ ਔਰ ਦੂਸਰੇ ਪਾਸੇ ਉਹਨਾਂ ਨੂੰ ਗਲਤ ਸਾਬਿਤ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹੋ?
ਦੇਖੋ ਜੀ, ਭੈਣ ਤਾਂ ਉਹ ਸਾਡੀ ਹੈ ਹੀ ਹੈ, ਗੁਆਂਢ ਮੱਥਾ ਜੀ, ਪਿੰਡ ਦਾ ਬਾਸ ਆ, ਲੋ ਰੋਜ਼ ਲੰਘਣਾ ਆਣਾ ਜਾਣਾ, ਭੈਣ ਤਾਂ ਸਾਡੇ ਹੈ ਹੀ ਹੈ ਹੀ ਨੇ।
ਹੂੰ ਹੂੰ
ਨਾਰੀ ਦੀ ਇੱਜ਼ਤ ਕਰਨਾ ਸਾਡਾ ਪਹਿਲਾ ਅਧਿਕਾਰ ਆ। ਜਿਹੜੇ ਸਿੱਖ ਦੇ ਕੌਮ ਦੇ ਬੰਦੇ ਆ, ਸਰਦਾਰ ਆ, ਉਹਨਾਂ ਨੂੰ ਪਹਿਲਾਂ ਗੁਰੂ ਨੇ ਇਹੀ ਦੱਸਿਆ ਆ ਕਿ ਇੱਜ਼ਤ ਕਰਨੀ ਹਰੇਕ ਦੀ, ਧੀ ਭੈਣ ਦੀ ਤਾਂ ਆਪ ਇੱਜ਼ਤ ਕਰੋ, ਰਾਖੀ ਰੱਖੋ।
ਹੂੰ ਹੂੰ
ਜਿਹੜੀ ਮੈਡਮ ਗੱਲ ਕਰ ਰਹੇ ਆ ਰੋਕਣ ਦੀ, ਉਹਦੇ ਵੱਲੋਂ ਅਸੀਂ ਨਹੀਂ ਕਹਿੰਦੇ।
ਹੂੰ
ਉਹਨਾਂ ਨੇ ਪਿੰਡ ਦੇ ਵਿੱਚ ਰੋਕਣਾ ਪੰਦਰਾਂ ਵੀਹ ਦਿਨ ਉਹਨਾਂ ਨੇ ਰੋਕ ਰੱਖਿਆ ਸੀ। ਪ੍ਰਸ਼ਾਸਨ ਨੇ ਜਦੋਂ ਚਾਲੂ ਕਰਨ ਦਾ ਆਰਡਰ ਦਿੱਤਾ, ਉਦੋਂ ਹੀ ਚਾਲੂ ਹੋਇਆ।
ਹੂੰ।
ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਅਨੂਪ ਜੀ ਕਿ ਹਾਂ ਮੈਂ ਇੱਕ ਤਰਫਾ ਹੋ ਰਿਹਾ ਵਾਂ ਕਿ ਟਿੱਪਰ ਵਾਲਿਆਂ ਟਿੱਪਰ ਵਾਲਿਆਂ ਨਹੀਂ, ਉਹਦੇ ਵਿੱਚ ਲੇਬਰ ਵੀ ਆ, ਉਹਦੇ ਵਿੱਚ ਬਹੁਤ ਸਾਰੀ ਲੇਬਰ ਆ, ਨਾਲ ਦੇ ਪਿੰਡਾਂ ਦੀ ਹੱਥੀਂ ਜਿਹੜੇ ਟਰਾਲੀਆਂ ਭਰਦੇ ਨੇ ਜਾਂ ਜਿਹੜੇ ਉਹਨਾਂ ਕੋਲ ਕੰਪਨੀ ਵਾਲਿਆਂ ਕੋਲ ਲੱਗੇ ਹੋਏ ਨੇ ਸਾਡੇ ਪਿੰਡਾਂ ਦੇ ਮੁੰਡੇ, ਉਹਨਾਂ ਦਾ ਸਾਰਿਆਂ ਦਾ ਕੰਮ ਬੰਦ ਆ।
ਹੂੰ ਹੂੰ
ਜੇ ਮੈਡਮ ਭਲੇ ਦਾ ਕੰਮ ਕਰ ਰਹੀ ਆ ਫਿਰ ਉਹਨਾਂ ਦਾ ਕੰਮ ਨਾ ਨਾ ਬੰਦ ਕਰਨ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਨਾ ਹੋਵੇ, ਹੋਵੇ। ਤੁਹਾਡੇ ਮਾਧਿਅਮ ਰਾਹੀਂ ਫੇਰ ਦੁਬਾਰਾ ਕਹਿਣਾ, ਮੈਨਿੰਗ ਜੇ ਚੱਲ ਰਹੀ ਆ ਉਹ 'ਤੇ ਪਰਚਾ ਹੋਣਾ ਚਾਹੀਦਾ ਜੇ ਨਜਾਇਜ਼ ਮੈਨਿੰਗ ਹੋ ਰਹੀ ਆ, ਪਰ ਕਿਸੇ ਗਰੀਬ ਦਾ ਹੱਕ ਨਾ ਮਾਰੋ।
ਜੀ ਭੋਲਾ ਜੀ, ਬਹੁਤ ਸਾਰੀਆਂ ਗੱਲਾਂ ਨੇ, ਜਿਸ ਤਰ੍ਹਾਂ ਸਿਮਰਨਜੀਤ ਕੌਰ ਗਿੱਲ ਹੈ, ਕਿਤੇ ਨਾ ਕਿਤੇ ਉਹ ਜੇ ਟਿੱਪਰ ਚਾਲਕਾਂ ਦੇ ਖਿਲਾਫ ਗੱਲ ਹੋ ਰਹੀ ਹੈ ਤੇ ਕਿਤੇ ਨਾ ਕਿਤੇ ਲੋਕ ਭਲਾਈ ਦਾ ਹੀ ਕੰਮ ਆ ਉਹ ਵੀ, ਕਿਉਂਕਿ ਬੜੀਆਂ ਉਦਾਹਰਨਾਂ ਆਉਂਦੀਆਂ ਨੇ ਟਿੱਪਰ ਦੇ ਥੱਲੇ ਕਈ ਵਾਰੀ ਕੋਈ ਵਿਅਕਤੀ ਆ ਕੇ ਮਰ ਜਾਂਦਾ ਹੈ ਜਾਂ ਫਿਰ ਸੜਕਾਂ ਟੁੱਟਦੀਆਂ ਨੇ ਟਿੱਪਰਾਂ ਨਾਲ, ਤੇ ਜੇ ਸਿਮਰਨਜੀਤ ਕੌਰ ਗਿੱਲ ਕਰ ਰਹੇ ਤੇ ਕਿਤੇ ਨਾ ਕਿਤੇ ਉਹ ਪੁੰਨ ਦਾ ਕੰਮ ਹੀ ਕਰ ਰਹੇ ਨੇ।
ਬਿਲਕੁਲ ਜੀ, ਜੇ ਉਹ ਕਰ ਰਹੇ ਨੇ, ਮੈਂ ਤੁਹਾਨੂੰ ਇੱਕ ਛੋਟੀ ਉਦਾਹਰਨ ਦਿੰਦਾ ਵਾਂ। ਇੱਕ ਸੱਪ ਚੂਹੇ ਨੂੰ ਖਾਣ ਲੱਗਿਆ ਸੀ।
ਹੂੰ
ਜਦੋਂ ਕਿਸੇ ਨੇ ਦੇਖਿਆ ਵੀ ਸੱਪ ਚੂਹੇ ਨੂੰ ਖਾਣ ਲੱਗਿਆ ਵੀ ਇਹ ਤਾਂ ਮਾਰ ਦੂ ਇਹਨੂੰ ਜਾਨੋਂ, ਤਾਂ ਉਹਨੇ ਚੂਹੇ ਨੂੰ ਛੁਡਾ ਤਾ।
ਹੂੰ ਹੂੰ
ਉਹਨੇ ਆਪਣੇ ਵੱਲੋਂ ਪੁੰਨ ਕੀਤਾ, ਪਰ ਸੱਪ ਵੱਲੋਂ ਉਹ ਉਹਦਾ ਭੋਜਨ ਮਰ ਗਿਆ।
ਹੂੰ
ਇਹੀ ਉਦਾਹਰਨ ਆ ਵੀ ਹੁਣ ਜਾਂ ਤਾਂ ਉਹ ਪੁੰਨ ਖੱਟ ਲੈਣ, ਜਿਹੜੇ ਟਿੱਪਰ ਦੇ ਡਰਾਈਵਰ ਆ ਜਾਂ ਜਿਹੜੇ ਉੱਥੇ ਲੱਗੇ ਹੋਏ ਬੰਦੇ ਲੇਬਰ ਵਾਲੇ ਆ, ਉਹਨਾਂ ਦੀ ਰੋਜੀ ਰੋਟੀ ਨੂੰ ਲੱਤ ਮਾਰ ਕੇ ਉਹ ਪੁੰਨ ਖੱਟ ਰਹੇ ਨੇ, ਉਹ ਤਾਂ ਇਹ ਇੱਕ ਲੇਖੇ ਦਾ ਪਾਪ ਆ ਜੀ।
ਹੂੰ ਹੂੰ ਹੂੰ
ਜੇ ਉਹ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਮੈਂ ਪੁੰਨ ਦਾ ਕੰਮ ਕਰ ਰਹੀ ਹਾਂ, ਫਿਰ ਉਹਨਾਂ ਦੀ ਰੋਜੀ ਰੋਟੀ ਦਾ ਵੀ ਹੱਲ ਕਰਨ, ਉਹਨਾਂ ਨੂੰ ਦੱਸਣ ਉਹ ਕਿੱਧਰ ਜਾਣ।
ਹੂੰ ਹੂੰ
ਇੱਕ ਟਿੱਪਰ ਪੰਜਾਹ ਤੋਂ ਸੱਠ ਲੱਖ ਰੁਪਏ ਦਾ ਪੈਂਦਾ ਵਾ, ਜਿਹਦੇ ਉੱਤੇ ਜੀ ਐਸ ਟੀ ਵੀ ਆ, ਟਾਇਰਾਂ ਦੇ ਉੱਤੇ ਟੈਕਸ ਆ ਸਾਰਿਆਂ 'ਤੇ, ਤੇਲ ਦੇ ਉੱਤੇ ਟੈਕਸ ਆ, ਫਿਰ ਉਹਨਾਂ ਦੀ ਬਗਾਰਾਂ ਨੇ, ਬਹੁਤ ਕੁਛ ਆ ਜਿਹੜਾ ਇੱਕ ਗੇੜੇ ਦੇ ਵਿੱਚ ਟਿੱਪਰ ਵਾਲੇ ਨੂੰ ਬਚਦਾ ਕੀ ਹਜ਼ਾਰ ਦੋ ਹਜ਼ਾਰ।
ਹੂੰ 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 ਹੂੰ
ਕਈ ਵੀਰ ਇਹ ਵੀ ਕਹਿ ਦਿੰਦੇ ਆ ਕਿ ਕਈ ਜਿਹੜੇ ਟਿੱਪਰ ਵਾਲੇ ਬੋਲਦੇ ਆ ਜਾਂ ਨਾਲ ਖੜ੍ਹੇ ਆ, ਇੱਕ ਸਾਡਾ ਸੋਨੂੰ ਵੀਰ ਆ, ਵੀ ਉਹਨਾਂ ਦੀ ਪਰਚੀ ਘੱਟ ਹੁੰਦੀ ਆ।
ਹੂੰ
ਵੀਰ ਪਰਚੀ ਕਿਸੇ ਦੀ ਕੋਈ ਘੱਟ ਨਹੀਂ ਹੁੰਦੀ ਹੈਗੀ, ਪਰਚੀ ਸਾਰਿਆਂ ਦੀ ਤੇਰ੍ਹਾਂ ਹਜ਼ਾਰ ਬਾਰ੍ਹਾਂ ਹਜ਼ਾਰ ਹੀ ਲੈ ਰਹੇ ਆ, ਵਿੱਚ ਬਥੇਰੇ ਹੁੰਦੇ ਆ ਉਂਗਲਾਂ ਲਾਉਣ ਵਾਲੇ, ਆਪਾਂ ਨੂੰ ਲੜਾ ਰਹੇ ਆ।
ਹੂੰ
ਸੋ ਮੈਂ ਤਾਂ ਇਹੀ ਕਹੂੰਗਾ ਵੀ ਪਿੰਡਾਂ ਵਾਲਿਆਂ ਨੂੰ ਆਪਸੀ ਭਾਈਚਾਰਾ ਬਣਾਉਣਾ ਚਾਹੀਦਾ ਵਾ, ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਇੱਕ ਬੰਦਾ ਬਾਹਰੋਂ ਆ ਕੇ ਸਾਡੇ ਪਿੰਡਾਂ ਵਾਲਿਆਂ ਦੇ ਵਿੱਚ ਬੈਰ ਪਵਾ ਰਿਹਾ, ਉਹ ਗਲਤ ਆ।
ਹੂੰ
ਸੋ ਮੈਡਮ ਜੀ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਵਾਂ ਤੁਹਾਡੇ ਮਾਧਿਅਮ ਰਾਹੀਂ ਕਿ ਭੈਣ ਮੇਰੀਏ, ਇਹ ਜੋ ਕੁਝ ਵੀ ਤੁਸੀਂ ਕਰ ਰਹੇ ਹੋ ਬਹੁਤ ਵਧੀਆ ਗੱਲ ਆ, ਤੁਸੀਂ ਕਰੋ, ਰੋਕਦਾ ਕੋਈ ਨਹੀਂ, ਪਰ ਟਿੱਪਰਾਂ ਵਾਲਿਆਂ ਔਰ ਲੇਬਰ ਵਾਲੇ ਟਰਾਲੀਆਂ ਵਾਲਿਆਂ ਬਾਰੇ ਵੀ ਸੋਚੋ ਕਿ ਉਹ ਆਪਣੇ ਬੱਚੇ ਕਿਵੇਂ ਪਾਲਣਗੇ।
ਹੂੰ ਹੁਣ ਜਾਂਦੇ ਜਾਂਦੇ ਭੋਲਾ ਜੀ ਸੰਦੇਸ਼ ਕੀ ਦੇਣਾ ਚਾਹੋਗੇ, ਕਿਉਂਕਿ ਬਹੁਤ ਸਾਰੇ ਰਾਜਨੀਤਿਕ ਆਗੂ ਵੀ ਨੇ ਜਿਹੜੇ ਇਸ ਮੁੱਦੇ ਤੇ ਆਪਣੀਆਂ ਰੋਟੀਆਂ ਸੇਕ ਰਹੇ ਨੇ, ਤੇ ਕਿਤੇ ਨਾ ਕਿਤੇ ਜਿਹੜੇ ਪੱਤਰਕਾਰ ਭਾਈਚਾਰਾ ਉਹ ਵੀ ਇਸ ਮੁੱਦੇ ਨੂੰ ਬੜਾ ਗਰਮਾ ਕੇ ਕਿਸੇ ਹੋਰ ਐਂਗਲ ਤੋਂ ਦਿਖਾ ਰਹੇ ਨੇ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਜੀ ਇਹੀ ਸੰਦੇਸ਼ ਦੇਣਾ ਚਾਹੁੰਦਾ, ਦੇਖੋ ਜੇ ਤਾਂ ਦੋ ਨੰਬਰ 'ਚ ਕੰਮ ਚੱਲਦਾ ਹੁੰਦਾ ਤਾਂ ਮੌਕੇ ਦਾ ਪ੍ਰਸ਼ਾਸਨ ਸੀ, ਉਹਨਾਂ ਨੇ ਕਾਰਵਾਈ ਸਾਰਿਆਂ ਦੇ ਕਰਨੀ ਸੀ।
ਹੂੰ ਹੂੰ
ਦੂਜੇ ਪਾਰਟੀ ਵਾਲੇ ਉਹ ਵੀ ਨਾਲ ਆ, ਉਹਨਾਂ ਨੂੰ ਪਤਾ ਵੀ ਕੰਮ ਇੱਕ ਨੰਬਰ 'ਚ ਹੀ ਚੱਲ ਰਿਹਾ।
ਹੂੰ ਹੂੰ
ਇਹ ਬੀਜੇਪੀ ਦੇ ਬੰਦੇ ਆਏ ਜਿਹੜੇ ਮੈਡਮ ਦੇ ਨਾਲ ਰਲੇ ਹੋਏ ਨੇ, ਉਹ ਉਹਨਾਂ ਨੂੰ ਪਤਾ ਵੀ ਸਾਨੂੰ ਇਧਰਲੇ ਏਰੀਏ 'ਚ ਵੋਟ ਨਹੀਂ ਮਿਲਦੀ।
ਹੂੰ ਹੂੰ
ਪਿਛਲੇ ਜਦੋਂ ਦੋ ਹਜ਼ਾਰ ਬਾਈ 'ਚ ਇਲੈਕਸ਼ਨ ਹੋਏ ਸੀ, ਉਹਨਾਂ ਨੂੰ ਮਸੀਂ ਦੋ ਤੋਂ ਤਿੰਨ ਹਜ਼ਾਰ ਵੋਟ ਪਈ ਸੀਗੀ।
ਹੂੰ
ਐਤਕੀਂ ਜਦੋਂ ਲੋਕ ਸਭਾ ਹੋਈ ਆ, ਐਮਪੀ ਇਲੈਕਸ਼ਨ ਹੋਏ ਆ, ਉਹਦੇ ਹਜ਼ਾਰ ਖੰਡ ਵੱਧ ਗਈ ਆ। ਉਹ ਆਪਣੀ ਵੋਟਾਂ ਨੂੰ ਵਧਾਉਣ ਦੇ ਮਾਰੇ ਬੀਬੀ ਦਾ ਨਾਲ ਸਾਥ ਦੇ ਰਹੇ ਆ, ਜਿਹੜਾ ਕਿ ਗਲਤ ਹੋ ਰਿਹਾ ਵਾ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਹਾਂ ਪਾਰਟੀਆਂ ਪਾਰਟੀਆਂ ਸਾਰੀਆਂ ਦਖਲ ਅੰਦਾਜ਼ ਕਰ ਚੁੱਕੀਆਂ, ਵਿੱਚ ਆ ਚੁੱਕੀਆਂ ਨੇ, ਇਨਕੁਆਰੀ ਚੱਲ ਰਹੀ ਆ, ਪਤਾ ਲੱਗ ਰਿਹਾ ਲੋਕਾਂ ਨੂੰ ਵੀ ਇਹ ਕੰਮ ਇੱਕ ਨੰਬਰ 'ਤੇ ਚੱਲ ਰਿਹਾ ਵਾ।
ਹੂੰ ਹੂੰ ਹੂੰ
ਜੇ ਦੋ ਨੰਬਰ 'ਚ ਹੁੰਦਾ ਤਾਂ ਹੁਣ ਨੂੰ ਕਦੇ ਪਰਚੇ ਲੋਕਾਂ ਦੇ ਹੋਏ ਹੋਣੇ ਜੀ।
ਹੂੰ
ਜਿਹੜੇ ਸਾਡੇ ਲੋਕ ਨੇ, ਸਾਡੇ ਲੋਕਾਂ ਦੀ ਜ਼ਮੀਨਾਂ ਹੀ ਦਰਿਆ ਦੇ ਵਿੱਚ ਆ, ਉਹਨਾਂ ਨੇ ਰੋਜੀ ਰੋਟੀ ਉੱਥੋਂ ਖਾਣੀ ਆ।
ਹੂੰ ਹੂੰ
ਉਹ ਬਕਾਇਦਾ ਪਾਸ ਕਰਾ ਕੇ ਚਲਾਉਂਦੇ ਆ, ਉੱਦਾਂ ਕੋਈ ਨਹੀਂ ਚਲਾਉਂਦਾ ਹੈਗਾ।
ਹੂੰ
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚੋਂ ਟਿੱਪਰ ਵਾਲਿਆਂ ਨੂੰ ਕੋਈ ਨਾ ਕੋਈ ਟਾਈਮ ਜ਼ਰੂਰ ਦਿੱਤਾ ਜਾਵੇ ਕਿ ਉਹ ਆਪਣੇ ਜਿੰਨੇ ਟਾਈਮ 'ਚ ਤੁਸੀਂ ਕਹਿੰਦੇ ਹੋ, ਜਾਂ ਸਕੂਲ ਦਾ ਟਾਈਮ ਹੋ ਗਿਆ, ਸ਼ਾਮ ਦੇ ਟਾਈਮ ਹੋ ਗਿਆ, ਬੰਦ ਕਰ ਦੇਣ, ਕੋਈ ਚੱਕਰ ਨਹੀਂ, ਬੰਦ ਕਰਾ ਦਾਂਗੇ, ਕਹਿ ਦਿੰਦੇ ਉਹਨਾਂ ਨੂੰ ਵੀ ਤੁਸੀਂ ਬੰਦ ਕਰ ਦਿਓ, ਪਰ ਉਹ ਲੰਘਣ ਦਾ ਰਾਹ ਦਿੱਤਾ ਜਾਵੇ। ਜਿੱਦਾਂ ਕਿ ਜੇਜੋ ਆ ਆਪਣੇ ਹਿਮਾਚਲ ਦੇ ਵਿੱਚ ਆ ਜੀ, ਉੱਥੇ ਇੱਕ ਤੋਂ ਤਿੰਨ ਵਜੇ ਤੱਕ ਨੋ ਐਂਟਰੀ ਹੁੰਦੀ ਆ, ਸ਼ਾਮੀ ਨੋ ਐਂਟਰੀ ਹੁੰਦੀ ਆ।
ਹੂੰ ਹੂੰ
ਇਸੇ ਤਰ੍ਹਾਂ ਦਾ ਕੋਈ ਸੋਲਿਊਸ਼ਨ ਕੱਢ ਕੇ ਜ਼ਰੂਰ ਟਿੱਪਰ ਵਾਲਿਆਂ ਦੀ ਮਦਦ ਕੀਤੀ ਜਾਵੇ। ਬਾਕੀ ਮੈਡਮ ਜੀ ਆਪ ਸਮਝਦਾਰ ਨੇ ਔਰ ਜ਼ਿਆਦਾ ਪੜ੍ਹੇ ਲਿਖੇ ਨੇ, ਐਡਵੋਕੇਟ ਵੀ ਨੇ, ਉਹਨਾਂ ਨੂੰ ਇਹ ਚੀਜ਼ਾਂ ਦੀ ਨੌਲੇਜ ਜ਼ਿਆਦਾ ਹੋਊਗੀ ਜੀ।
ਜੀ।
ਤੁਹਾਡੇ ਮਾਧਿਅਮ ਰਾਹੀਂ ਇਹੀ ਕੁਝ ਕਹਿਣਾ ਮੈਂ ਤਾਂ।
ਬਹੁਤ ਬਹੁਤ ਸ਼ੁਕਰੀਆ ਭੋਲਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।